ਜੈਕਾਰਾ ਦਾਦਾ ਹਾਥੀ ਰਾਮ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਧ ਸੰਗਤ ਜੀ, ਜਿੱਦਾਂ ਆਉਣ ਵਾਲੇ ਮੇਲੇ ਦੇ ਸੰਬੰਧ ਵਿੱਚ ਸਾਡੇ ਪ੍ਰੈਜ਼ੀਡੈਂਟ ਸਾਹਿਬ, ਚੇਅਰਮੈਨ ਸਾਹਿਬ, ਕੈਸ਼ੀਅਰ ਸਾਹਿਬ, ਬਾਬਾ ਸੁਰਿੰਦਰ ਜੀ, ਸਾਡੇ ਪਿਤਾ ਨਗਰ ਜੀ, ਗੁਰਦੀਪ ਗੁਣਾਚੌਰ ਜੀ, ਤੇ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ ਜੀ। ਜਿੱਦਾਂ ਆਉਣ ਵਾਲੇ ਮੇਲੇ ਦੇ ਵਿੱਚ ਸਾਰੇ ਅਹ, ਕਾਰਜ ਕਰਨੇ ਆ ਜੀ, ਵਿਆਹ ਸ਼ਾਦੀਆਂ ਦੇ ਰੂਪਰੇਖਾ ਤਿਆਰ ਕਰਨੀ ਆ, ਉਹਦੇ ਸੰਬੰਧ ਵਿੱਚ ਡਾਕਟਰ ਸਾਹਿਬ ਜੋ ਜੋ ਸੇਵਾਵਾਂ ਆ ਸੰਗਤ ਨੂੰ ਦੱਸਣੀਆਂ ਵੀ, ਇਹ ਸਾਡੇ ਪ੍ਰੈਜ਼ੀਡੈਂਟ ਸਾਹਿਬ ਦੱਸਣਗੇ। ਸੋ ਡਾਕਟਰ ਸਾਹਿਬ, ਤੁਸੀਂ ਆਪਣੇ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਇੱਕ ਸਾਲ ਬੀਤਣ ਤੇ ਹੈ, ਕੁਝ ਕੁ ਮਹੀਨੇ ਬਾਕੀ ਹਨ ਗੁਰੂ ਘਰ ਦੇ ਮੇਲੇ ਸੰਬੰਧੀ, ਸਮਾਗਮਾਂ ਸੰਬੰਧੀ। ਸੰਗਤ ਜੀ, ਜਿਹੜਾ ਇਸ ਵਾਰ ਜੂਨ ਦੇ ਮਹੀਨੇ ਦੇ ਵਿੱਚ ਤਰੀਕਾਂ ਆਈਆਂ ਹੈਗੀਆਂ ਆ, ਸੋਲਾਂ ਪੰਜ ਵੀਹ ਸੌ ਪੱਚੀ ਨੂੰ ਦਿਨ ਸੋਮਵਾਰ ਨੂੰ, ਠੀਕ ਹੈ ਜੀ, ਦੋ ਹਾੜ ਦਾ ਦਿਨ ਹੈ ਜੀ, ਸਤਾਰਾਂ, ਅਠਾਰਾਂ, ਉੱਨੀ। ਉੱਨੀ ਤਰੀਕ ਨੂੰ ਪੰਜ ਹਾੜ ਦਿਨ ਵੀਰਵਾਰ ਦਾ ਦਿਨ ਆਉਂਦਾ, ਜਿਹੜਾ ਆਪਣੇ ਮੇਨ ਸਮਾਗਮ ਹੋਏਗਾ। ਉਸ ਤੋਂ ਇੱਕ ਦਿਨ ਪਹਿਲਾਂ ਅਠਾਰਾਂ ਨੂੰ ਚਾਰ ਹਾੜ ਨੂੰ ਬਾਜੀ ਦੇ ਸਮਾਗਮ ਹੋਣਗੇ। ਤੇ ਇਹਦੇ ਵਿੱਚ ਸੰਗਤ ਜੀ, ਜਿਹੜੇ ਵੀ ਦੂਰ ਦਰਾਡੇ ਸੰਗਤ ਬੈਠੀ ਹੈਗੀ ਆ, ਜਿਨ੍ਹਾਂ ਨੇ ਵੀ ਗੁਰੂ ਘਰ ਦੇ ਸਮਾਗਮਾਂ ਦੇ ਵਿੱਚ ਆਪਣੀ ਸਹਿਯੋਗ ਦੇਣਾ ਹੈ, ਸੇਵਾ ਕਰਨੀ ਹੈ, ਉਹਦੇ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਕਰਾਂਗੇ, ਤੁਹਾਨੂੰ ਬੇਨਤੀਆਂ ਲਾਵਾਂਗੇ। ਚੇਅਰਮੈਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਚੇਅਰਮੈਨ ਸਾਹਿਬ, ਸਭ ਤੋਂ ਪਹਿਲਾਂ ਸੰਗਤਾਂ ਨੂੰ ਦੱਸੋ, ਅਖੰਡ ਪਾਠ ਦੀ ਸੇਵਾ ਬਾਰੇ ਸੰਗਤਾਂ ਨੂੰ ਦੱਸਿਆ ਜਾਏ ਜੀ।
ਅਹ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰੀਕੇ ਨਾਲ ਕਿ ਮੇਲੇ ਤੇ ਅਖੰਡ ਪਾਠ ਸਾਹਿਬ ਦੀ ਸੇਵਾ ਆ, ਉਹ ਜਿਸ ਵੀ ਸਾਡੇ ਵੀਰ ਨੇ ਸੇਵਾ ਲੈਣੀ ਹੋਵੇ, ਉਹ ਐਤਵਾਰ ਨੂੰ, ਕਿਉਂਕਿ ਹੁਣ ਸਾਡੀ ਕਮੇਟੀ ਹਰ ਐਤਵਾਰ ਨੂੰ ਮੀਟਿੰਗ ਹੋਇਆ ਕਰਨੀ ਆ, ਉਹ ਜਦੋਂ ਵੀ ਮਰਜ਼ੀ ਸਾਡੇ ਨੰਬਰਾਂ ਦੇ ਉੱਤੇ, ਪ੍ਰਧਾਨ ਜੀ ਦਾ ਨੰਬਰ ਹੈਗਾ, ਮੇਰਾ ਨੰਬਰ ਹੈਗਾ ਆ, ਜਿਸ ਵੀ ਮੇਰੇ ਵੀਰ ਨੇ ਗੁਰੂ ਘਰ ਦੇ ਲਈ ਆਪਣੇ ਅਖੰਡ ਪਾਠ ਦੀ ਸੇਵਾ ਲੈਣੀ ਆ, ਉਹ ਸਾਡੇ ਨੰਬਰਾਂ ਤੇ ਸਾਨੂੰ ਦੱਸ ਸਕਦਾ ਹੈ, ਜਾਂ ਬਾਬਾ ਜੀ ਨੂੰ ਆ ਕੇ ਇੱਥੇ ਹੁੰਦੇ ਆ, ਉਹ ਆਪਣਾ ਲਿਖਾ ਸਕਦਾ ਹੈ ਜੀ।
ਚੇਅਰਮੈਨ ਸਾਹਿਬ, ਜਿਹੜੇ ਲੰਗਰਾਂ ਦੀ ਸੇਵਾ, ਜਿੱਦਾਂ ਪਿਛਲੀ ਵਾਰੀ ਦੂਰ ਦੂਰ ਤੋਂ ਸੰਗਤ ਸੀਗੀ, ਉਹਨਾਂ ਨੇ ਸਾਰਿਆਂ ਦੀ ਲੰਗਰ ਸੇਵਾ ਲਈ ਸੀ, ਉਹਦੇ ਵਿੱਚ ਕਈ ਇੱਕ ਦੋ ਆਈਆਂ ਵੀ ਸੀ, ਕੁਝ ਵੀਰਾਂ ਨੇ ਗਿਲਾ ਕੀਤਾ ਸੀ ਬਾਬਾ ਜੀ ਵੀ ਸਾਨੂੰ ਲੰਗਰ ਦੀ ਸੇਵਾ ਨਹੀਂ ਦਿੱਤੀ ਤੁਸੀਂ, ਤੇ ਉਹਦੇ ਬਾਰੇ ਸੰਗਤ ਨੂੰ ਪਹਿਲਾਂ ਹੀ ਦੱਸੋ ਵੀ ਲੰਗਰਾਂ ਦੀ ਸੇਵਾ ਕਿੱਦਾਂ, ਜਿਹੜੀ ਸ਼ਨੀਵਾਰ ਐਤਵਾਰ ਚੱਲਣੀ ਹੈਗੀ ਆ ਜਾਂ ਅਖੰਡ ਪਾਠਾਂ ਤੋਂ ਆਰੰਭ ਹੋਣੀ ਆ, ਸਾਰਾ ਦੱਸੋ ਜੀ।
ਉਹਦੇ ਵਿੱਚ ਇਦਾਂ ਜੀ, ਜਿੱਦਾਂ ਆਪਣੇ ਅਠਾਰਾਂ ਤਰੀਕ ਨੂੰ ਇੱਕ ਤਾਂ ਲੰਗਰ ਲੱਗਦਾ, ਜਿੱਦਣ ਆਪਾਂ ਕੁੜੀਆਂ ਦਾ ਵਿਆਹ ਕਰਨਾ ਹੁੰਦਾ ਜੀ, ਉਸ ਦਿਨ ਲੰਗਰ ਹੁੰਦਾ, ਤੇ ਉੱਨੀ ਤਰੀਕ ਨੂੰ ਲੰਗਰ ਹੁੰਦਾ ਹੈ। ਉਹ ਦੋਨਾਂ ਲੰਗਰਾਂ ਵਾਸਤੇ ਵੀ ਜਿਸ ਵੀ ਮੇਰੇ ਭੈਣ ਭਰਾ ਨੇ ਸੇਵਾ ਲੈਣੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰੇ ਜੀ ਆ ਕੇ। ਅਸੀਂ ਉਹਨਾਂ ਨੂੰ ਸਾਰਾ ਦੱਸਾਂਗੇ ਕਿ ਤੁਸੀਂ ਕਿਸ ਤਰੀਕੇ ਨਾਲ ਲੰਗਰ ਚਲਾਉਣਾ ਹੈ ਜਾਂ ਸਾਨੂੰ ਇੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈਗੀ ਆ, ਉਹ ਸਾਰੀ, ਕਿਉਂਕਿ ਅਸੀਂ ਇੱਥੇ ਪਿਛਲੀ ਵਾਰੀ ਮੇਲਾ ਕਰਵਾਇਆ ਸੀ, ਸਾਨੂੰ ਕੁਛ ਕਮੀਆਂ ਵੀ ਸੀਗੀਆਂ, ਕੁਛ ਹੋਰ ਸੀ, ਉਹਨਾਂ ਨੂੰ ਵੀ ਦੱਸਾਂਗੇ ਵੀ ਉਹ ਸਾਰਾ ਕੁਛ ਤਰੀਕੇ ਨਾਲ ਹੁੰਦਾ। ਜੇ ਅਸੀਂ ਮੇਰੇ ਭੈਣ ਭਰਾਵਾਂ ਨੇ ਲੰਗਰ ਦੀ ਸੇਵਾ ਲੈਣੀ ਹੋਵੇ, ਉਹ ਐਤਵਾਰ ਆ ਕੇ ਸਾਨੂੰ ਜਾਂ ਫੋਨ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਇਹ ਚੇਅਰਮੈਨ ਸਾਹਿਬ ਤੋਂ ਗਰਮੀ ਬਹੁਤ ਹੁੰਦੀ ਆ ਬੱਚਿਆਂ ਲਈ, ਸਾਰਿਆਂ ਲਈ, ਉਦੋਂ ਤੁਸੀਂ ਦੱਸੋ ਕੁਛ, ਜਿੱਦਾਂ ਛਬੀਲਾਂ ਬਾਰੇ ਬਹੁਤ ਜ਼ਿਆਦਾ ਹੋ ਜਾਂਦੀਆਂ।
ਹਾਂਜੀ, ਉਹਦੇ ਵਿੱਚ ਇੱਦਾਂ ਜੀ, ਅਸੀਂ ਸਾਨੂੰ ਬੇਨਤੀ ਆ, ਜਿੰਨੇ ਵੀ ਸਾਡੇ ਭੈਣ ਭਰਾ ਕੋਈ ਛਬੀਲਾਂ ਪਹਿਲਾਂ ਤੋਂ ਲਾਉਂਦੇ ਆਏ ਆ, ਉਹ 'ਚ ਪਾਣੀ ਦੀ ਸਾਰੇ ਲੱਗ ਜਾਂਦੇ ਉੱਥੇ, ਜਿਵੇਂ ਉੱਥੇ ਪਾਣੀ ਦੀ ਛਬੀਲ, ਉੱਥੇ ਪਾਣੀ ਛਬੀਲ। ਮੇਰੀ ਬੇਨਤੀ ਆ ਸਾਰੇ ਸਾਡੇ ਸੰਗਤ ਮੂਹਰੇ ਕਿ ਆਪਾਂ ਪਾਣੀ ਦੀ ਛਬੀਲ ਵੀ ਲਾਈਏ, ਜਿੱਦਾਂ ਕਿ ਕਿਸ ਨੇ ਇੱਕ ਸਾਡੇ ਕੋਲਡ ਡਰਿੰਕ ਦੀ ਸੇਵਾ ਲਾਉਂਦੇ ਆ, ਉਹ ਵੀ ਵਧੀਆ ਬਹੁਤ, ਕੋਈ ਫਰੂਟ ਦੀ ਲਾਵੇ, ਕੋਈ ਮਤਲਬ ਆਈਸਕ੍ਰੀਮ ਦੀ ਲਾ ਦੇਵੇ, ਕੋਈ ਸ਼ਿਕੰਜਵੀ ਦੀ ਲਾ ਦੇਵੇ ਤੇ ਲੱਸੀ ਦੀ ਜਾਂ ਛਬੀਲ ਲਾ ਦੇਵੇ, ਕਿਉਂਕਿ ਵੱਖ-ਵੱਖ ਤਰ੍ਹਾਂ ਦੀ ਚੀਜ਼ ਜਿਹੜੀ ਸੰਗਤ ਪੀਣ ਤੇ ਉਹ ਸਾਰੇ ਹੁਣ ਸਾਰਿਆਂ ਨੂੰ ਪਾਣੀ ਲਾਇਆ ਹੁੰਦਾ, ਉਹਦਾ ਕੋਈ ਐਡਾ ਨਹੀਂ ਫਾਇਦਾ ਹੁੰਦਾ ਹੈਗਾ।
ਆਈਸਕ੍ਰੀਮ, ਹਾਂਜੀ, ਲੱਸੀ, ਹਾਂਜੀ ਹਾਂਜੀ
ਇਸ ਲਈ ਉਹ ਵੀ ਅਸੀਂ ਬੇਨਤੀ ਕਰਦੇ ਵੀ ਜਿਹਨਾਂ ਜਿਹਨਾਂ ਨੂੰ ਬੰਦਿਆਂ ਨੇ ਵੀ ਕਿਸੇ ਤਰੀਕੇ ਦੀ ਵੀ ਸੇਵਾ ਲੈਣੀ ਆ, ਉਹ ਸਾਡੇ ਨਾਲ ਪਹਿਲਾਂ ਆ ਕੇ ਮਿਲੇ ਸਾਨੂੰ, ਤਾਂ ਜੋ ਅਸੀਂ ਉਹਨਾਂ ਨੂੰ ਸਹੀ ਜਗ੍ਹਾ ਤੇ ਜਗ੍ਹਾ ਦੇ ਸਕੀਏ ਔਰ ਉਹਨਾਂ ਦਾ ਪ੍ਰਬੰਧ ਜਿਹੜਾ ਵਧੀਆ ਤਰੀਕੇ ਨਾਲ ਕਰ ਸਕੀਏ।
ਜੀ। ਚੇਅਰਮੈਨ ਸਾਹਿਬ, ਜਿਹੜੇ ਬਾਜੀ ਦੇ ਆਪਣੇ ਸਮਾਗਮ ਹੁੰਦੇ ਆ, ਬਾਜੀ ਜਿਹੜਾ ਪਿਛਲੇ ਸਾਲ ਸੀਗਾ, ਉਹਦੇ ਵਿੱਚ ਐਕਟੀ ਪ੍ਰਬੰਧਕ ਕਮੇਟੀ ਇਹ ਚਾਹੁੰਦੀ ਹੈ ਵੀ ਸਾਡੇ ਕੋਲ ਉਹਨਾਂ ਦੀ ਦੂਰ ਦੂਰ ਤੋਂ ਖਿਡਾਰੀ ਆਉਣ, ਉਹਦੇ ਬਾਰੇ ਦੱਸੋ ਕਿੱਦਾਂ ਹੋਣਾ ਚਾਹੀਦਾ ਬਾਜੀ ਦਾ।
ਹਾਂਜੀ, ਉਹਦੇ ਵਿੱਚ ਇੱਦਾਂ ਸੀਗਾ ਜੀ, ਜਿੱਦਾਂ ਹੁਣ ਪਿਛਲੀ ਵਾਰੀ ਅਸੀਂ ਬਾਜੀ ਦਾ ਪ੍ਰੋਗਰਾਮ ਰੱਖਿਆ ਸੀਗਾ ਤੇ ਉਹਦੇ ਵਿੱਚ ਜਿੱਦਾਂ ਸਾਡੇ ਲਾਗੇ ਲਾਗੇ ਜਿਹੜੇ ਗਿਣੇ ਮੁੰਡੇ ਮੁੰਡੇ ਸੀਗੇ ਉਹੀ ਆਏ ਆ। ਤੇ ਹੁਣ ਅਸੀਂ ਸੰਗਤ ਨੂੰ ਬੇਨਤੀ ਕਰਾਂਗੇ ਕਿ ਅਸੀਂ ਜਿਹੜਾ ਹੁਣ ਬਾਜੀ ਦਾ ਐਤਕੀ ਪ੍ਰੋਗਰਾਮ ਸੀ, ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੇ ਹੈਗੇ ਆ ਜਾਂ ਹੋਰ ਵੀ ਸਟੇਟ ਦੇ ਵਿੱਚ ਹਿਮਾਚਲ 'ਚ ਵੀ ਹੋਣ ਮੁੰਡੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸੱਦਾਂਗੇ ਔਰ ਉਹਦੇ ਵਿੱਚ ਜਿਸ ਵੀ ਸਾਡੇ ਵੀਰ ਨੇ ਬਾਜੀ ਦੀ ਸੇਵਾ ਲੈਣੀ ਆ ਜਾਂ ਉਸ ਦੇ ਲੰਗਰ ਦੀ ਸੇਵਾ ਲੈਣੀ ਆ, ਉਹ ਵੀ ਸਾਡਾ ਸੰਪਰਕ ਕਰਨ ਜੀ।
ਜੀ ਜੀ ਜੀ। ਚੇਅਰਮੈਨ ਸਾਹਿਬ, ਇੱਕ ਲੜਕੀਆਂ ਦੇ ਵਿਆਹਾਂ ਬਾਰੇ ਦੱਸੋ ਕੁਛ, ਕਿੱਦਾਂ ਤੁਸੀਂ ਵਿਆਹਾਂ ਬਾਰੇ ਕੀ ਵਿਚਾਰ ਹੈ ਤੁਹਾਡੀ ਕਮੇਟੀ ਦਾ?
ਹਾਂਜੀ, ਉਹਦੇ ਵਿੱਚ ਇੱਦਾਂ ਜੀ ਵੀ ਜਿਹੜੀ ਸਾਡੀ ਲੜਕੀਆਂ ਦੇ ਵਿਆਹ ਹੁੰਦੇ ਆ, ਇੱਕ ਇਹ ਸਾਡੇ ਲਈ ਜ਼ਰੂਰੀ ਆ ਇਹ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਵੀ ਕਿਸੇ ਗਰੀਬ ਪਰਿਵਾਰ ਨੇ ਲੜਕੀਆਂ ਦੀ ਸ਼ਾਦੀ ਕਰਨੀ ਆ, ਉਹ ਸਾਨੂੰ ਇਸ ਐਤਵਾਰ ਤੱਕ ਜ਼ਰੂਰ ਮਿਲਣ, ਸਾਡੇ ਨਾਲ ਫੋਨ ਤੇ ਕੰਟੈਕਟ ਕਰਨ, ਕਿਉਂਕਿ ਇੱਕਦਮ ਜਿਹੜਾ ਵਿਆਹ ਸ਼ਾਦੀ ਜਾਂ ਮੁੰਡਾ ਦੇਖਣਾ ਕਿਸੇ ਨੂੰ ਦੇਖਣਾ ਹੁੰਦਾ ਜਾਂ ਕਿਸ ਤਰੀਕੇ ਨਾਲ ਵੀ, ਤੇ ਉਹਦੇ ਲਈ ਸਾਨੂੰ ਅਸੀਂ ਸਾਡੇ ਭਰਾਵਾਂ ਨੂੰ ਜਿੰਨੇ ਦੇਸ਼ ਵਿਦੇਸ਼ ਇੱਥੇ ਵੀ ਕੋਈ ਬੰਦਾ ਆ ਲੜਕੀਆਂ ਦੇ ਵਿਆਹਾਂ ਦੀ ਸੇਵਾ ਲੈਣੀ ਚਾਹੁੰਦਾ ਆ, ਤੇ ਉਹ ਵੀ ਸਾਨੂੰ ਜੀ ਸੰਪਰਕ ਕਰਨ ਤਾਂ ਜੋ ਗੁਰੂ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਕੰਨਿਆਦਾਨ ਹੋ ਸਕੇ ਜੀ। ਹਾਂਜੀ
ਇੱਕ ਜੀ ਅਗਲੀ ਜਿਹੜੇ ਚੇਅਰਮੈਨ ਸਾਹਿਬ ਹੈਗੇ ਆ ਵੀ ਨਿਸ਼ਾਨ ਸਾਹਿਬ ਦੀ ਸੇਵਾ ਵੀ ਬਾਰੇ ਵੀ ਦੱਸੋ ਸੰਗਤ ਨੂੰ।
ਹਾਂਜੀ, ਉਹਦੇ ਵਿੱਚ ਵੀ ਜੀ ਕਿਸੇ ਬੰਦੇ ਨੇ ਵੀ ਨਿਸ਼ਾਨ ਸਾਹਿਬ ਦੀ ਸੇਵਾ ਲੈਣੀ ਆ, ਉਹ ਵੀ ਸਾਡਾ ਸੰਪਰਕ ਕਰਨ ਜੀ ਪਹਿਲਾਂ ਹੀ। ਤੇ ਬਾਅਦ ਵੇਲੇ ਫਿਰ ਇੱਕ ਇੱਕ ਦੋ ਦੋ ਤਿੰਨ ਤਿੰਨ ਇਕੱਠੇ ਹੋ ਜਾਂਦੇ ਹੈਗੇ ਆ, ਫਿਰ ਉਹ ਬੰਦਾ ਕਹਿੰਦਾ ਜੀ ਮੇਰਾ ਨਹੀਂ ਤੁਸੀਂ ਨਿਸ਼ਾਨ ਸਾਹਿਬ ਚੜਾਇਆ, ਮੇਰਾ ਨਹੀਂ ਚੜਾਇਆ। ਇਸ ਲਈ ਉਹ ਵੀ ਜਿਸ ਬੰਦੇ ਨੇ ਵੀ ਨਿਸ਼ਾਨ ਸਾਹਿਬ ਦੀ ਸੇਵਾ ਲੈਣੀ ਆ, ਉਹ ਵੀ ਸਾਡੇ ਨਾਲ ਸੰਪਰਕ ਕਰਨ ਜੀ।
ਇੱਕ ਟੈਂਟ ਤੇ ਇੱਕ ਲਾਈਟ ਦੀ ਮੇਰਾ ਆਖਰੀ ਸਵਾਲ, ਇੱਕ ਟੈਂਟ ਗੁਰੂ ਘਰ ਜਿਹੜਾ ਵੱਡੀ ਪੱਧਰ ਤੇ ਜਿਹੜਾ ਲੱਗਾ ਸੀ ਪਿਛਲੇ ਸਾਲ, ਕਿਉਂਕਿ ਪਹਿਲੀ ਵਾਰ ਲੱਗਾ ਸੀਗਾ, ਤੇ ਇੱਕ ਲਾਈਟਿੰਗ ਜਿਹੜੀ ਗੁਰੂ ਘਰ ਦੀ ਉਹਦੇ ਬਾਰੇ ਸੰਗਤਾਂ ਨੂੰ ਦੱਸੋ ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਅਹ ਦੇਖੋ ਜੀ, ਜਿਹੜਾ ਟੈਂਟ ਦੀ ਸੇਵਾ ਆ, ਇਹ ਵੀ ਪਿਛਲੀ ਵਾਰ ਸਾਡੇ ਕੁਝ ਵੀਰਾਂ ਨੇ ਸੇਵਾ ਲਈ ਸੀ, ਜੋ ਕਿ ਥੋੜੀ ਜਿਹੀ ਵੱਡੀ ਸੇਵਾ ਹੁੰਦੀ ਆ। ਇਸ ਲਈ ਮੈਂ ਸਾਰੀ ਸੰਗਤ ਨੂੰ ਕਰਦਾ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ ਆ, ਉਹ ਟੈਂਟ ਦੀ ਸੇਵਾ ਲਵੇ ਲਵੇ ਜੀ, ਕਿਉਂਕਿ ਬਹੁਤ ਸੋਹਣਾ ਲੱਗਦਾ। ਦੂਸਰਾ ਨੰਬਰ ਸਾਡਾ ਲਾਈਟ ਦਾ ਹੈਗਾ ਜੀ। ਗੁਰੂ ਘਰ ਦੇ ਉੱਤੇ ਲਾਈਟ ਦੀ ਸੇਵਾ ਹੁੰਦੀ ਜੀ, ਲੜੀਆਂ ਵਗੈਰਾ ਸਾਰਾ ਕੁਝ ਲਾਇਆ ਹੁੰਦਾ ਆ। ਉਹਦੀ ਵੀ ਕੋਈ ਸਾਡਾ ਭਰਾ ਸੇਵਾ ਲੈਣੀ ਚਾਹੁੰਦਾ ਹੋਵੇ, ਉਹ ਵੀ ਲੈ ਸਕਦਾ। ਇੱਕ ਨਾਲ ਡੀਜੇ ਆ ਜਿਹੜਾ ਆਪਣਾ ਸਾਊਂਡ ਲੱਗਦਾ ਜੀ ਕਲਾਕਾਰਾਂ ਦਾ ਜੀ, ਉਹਦਾ ਵੀ ਕੋਈ ਸਾਡਾ ਭਰਾ ਜਿੰਨਾ ਵੀ ਅਸੀਂ ਉਹਨੂੰ ਦੱਸ ਦਾਂਗੇ ਵੀ ਇੰਨੀ ਕੁ ਨੂੰ ਸਾਊਂਡ ਹੈਗਾ ਆਉਂਦਾ ਆ, ਉਹਦਾ ਵੀ ਮੇਰਾ ਭਰਾ ਕੋਈ ਵੀ ਸੇਵਾ ਲੈਣਾ ਚਾਹੀਦਾ ਸੰਗਤ ਦੇ ਵਿੱਚ ਤਾਂ ਉਹ ਆਪਣੀ ਸੇਵਾ ਲਓ ਜੀ।